ਲੈ ਵੀ ਇੱਧਰ ਕਰੋ ਚੈੱਕ, ਇਹ ਸ਼ੇਡ ਕਾਰਡ ਆ ਗਿਆ। ਤੁਹਾਨੂੰ ਸ਼ੇਡ ਕਾਰਡ ਵਿਖਾਉਂਦੇ ਆ ਕਿੰਨਾ ਸਪੈਸ਼ਲ, ਕਿੱਡਾ ਘੈਂਟ ਹੈ। ਤੇ ਮੇਰੇ ਫਾਦਰ ਸਾਹਿਬ ਲੈ ਕੇ ਆਏ ਆ ਵੀ ਇੱਥੇ ਡਿਸਟ੍ਰੀਬਿਊਟਰ ਆਏ ਬਟਾਲੇ। ਕਰੋ ਚੈੱਕ, ਓਏ ਹੋਏ ਸ਼ੇਡ ਕਾਰਡ, ਕਿਆ ਹੀ ਬਾਤ ਆ, ਕਲਰ ਕਿੰਨੇ ਜ਼ਬਰਦਸਤ, ਕਿਆ ਹੀ ਬਾਤ ਆ।
ਅੱਛਾ, ਉੱਥੇ ਜਿਹੜੇ ਨਹੀਂ ਆ ਜਿਹੜੇ ਗਾੜੇ।
ਹੁੰਦੇ
ਨਹੀਂ, ਇਹ ਨਹੀਂ ਕੋਈ ਵੀ ਕਰਾਉਂਦਾ, ਬਹੁਤ ਘੱਟ।
ਅੰਗਰੇਜ਼ਾਂ ਨੂੰ ਨੀ, ਉਹ ਕਈ ਕਰਾਉਂਦੀਆਂ, ਅੰਗਰੇਜ਼ ਕਰਾਉਂਦੇ।
ਹਾਂ,
ਸੰਦੀਪ ਲੱਗੀ ਵੇਖਣ ਸ਼ੇਡ ਕਾਰਡ ਹੁਣ। ਹੂੰ ਕਿੱਦਾਂ?
ਸੋਹਣਾ ਵਾ।
ਲੈ ਵੀ ਉੱਠ ਗਈ ਏ ਦੀਦੀ, ਦੀਦੀ ਉੱਠ ਗਈ ਏ ਦੀਦੀ।
ਰਾਤੀ ਆਪੇ ਸੌਂ ਗਈ ਹੈ ਨਾ। ਹਾਂ, ਹੁਣ ਇਹ ਡਾਈਪਰ ਵੀ ਆਪੇ ਪਾ ਲੈਂਦੀ, ਪਜਾਮੀ
ਕਿੰਨਾ ਕੁ ਸੁੱਤੀ ਏ ਦੀਦੀ? ਹਰਗੁਣ ਪਰਾਂਦਾ ਵੀ ਪਾਉਣਾ ਹਨਾ? ਹਰਗੁਣ, ਹਰਗੁਣ
ਹੌਲਾ ਜਿਹਾ ਪਰਾਂਦਾ
ਪਰਾਂਦਾ ਤੇ
ਦਿੱਲੀ, ਹਰਗੁਣ ਪਰਾਂਦਾ ਪਾਉਣਾ, ਹੋਰ ਕੀ ਪਾਉਣਾ?
ਇੰਨਾ ਕੁ ਹੋ ਜੇ ਕਿ ਜਿਹੜਾ ਇੰਨਾ ਕੁ ਬੜਾ।
ਮੈਨੂੰ ਦੱਸਿਓ ਇੱਧਰ ਨੂੰ ਮੂੰਹ ਕਰਕੇ ਹੈ, ਇੱਧਰ ਨੂੰ ਮੂੰਹ ਕਰੋ, ਇੱਧਰ ਨੂੰ ਮੂੰਹ ਕਰੋ।
ਲਿਆਂਦੀ ਨਿੱਕਾ ਜਿਹਾ ਪਰਾਂਦਾ। ਆਂਦੀ ਅੱਗੇ ਘੁਮਾਉਣਾ ਵਾ। ਆਹੋ, ਕਹਿੰਦੀ ਘੁਮਾਉਣਾ।
ਹਾਂ।
ਘੁਮਾਉਣਾ ਕਿੱਦਾਂ ਘੁਮਾਉਣਾ ਪਰਾਂਦਾ? ਆ ਤੇਰੀ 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 ਬੱਲੀ ਓਏ, ਮੇਰਾ ਪੁੱਤ ਸਿਆਣਾ ਹੋ ਗਿਆ ਨੀ। ਮੈਂ ਤੇ ਸਲੂਨ ਵਾਸਤੇ ਸਮਾਨ ਲੈ ਕੇ ਹਟਿਆ, ਥੋੜਾ ਸਮਾਨ ਲੈਣ ਵਾਲਾ ਰਹਿੰਦਾ ਸੀਗਾ, ਉਹ ਲੈ ਲਿਆ ਵਾ। ਤੇ ਇੱਧਰ ਸੰਦੀਪ ਡੇ ਆਪਣਾ ਸਮਾਨ ਲੈਣ, ਮੈਂ ਸਮਾਨ ਡੇ ਲੈਣ ਸਲੂਨ ਵਾਸਤੇ। ਸੰਦੀਪ ਦੇਖਣ ਵਾਸਤੇ ਆਏ ਲਿਪਸਟਿਕ। ਮੈਂ ਤੇ ਬਹਿ ਗਿਆ ਭਰਾਵਾ ਆਰਾਮ ਦੇ ਨਾਲ, ਕੀ ਪਤਾ ਕਿੰਨਾ ਕੁ ਟਾਈਮ ਲੱਗਣਾ ਇਹਨੂੰ, ਕਿੰਨਾ ਨਹੀਂ ਲੱਗਣਾ। ਆ ਚੁੱਪ ਕਰਕੇ ਬਹਿ ਗਿਆ ਮੈਂ। ਹੈਂ, ਚੱਲ ਯਾਰ ਚੱਲੀਏ ਗਾਂ, ਟਾਈਮ ਹੋ ਗਿਆ। ਨਹੀਂ ਤੇ ਸੁੰਡ ਲੈ ਆਇਆ ਕਰ ਕੌਲੀ ਚ ਪਾ ਕੇ, ਖਲੋ ਖਲੋ ਲੱਕ ਆਕੜ ਗਿਆ ਜੀ। ਇੱਧਰ ਲੈ ਲਈਆਂ ਜਲੇਬੀਆਂ ਤੇ ਸੋ ਹੁਣ ਘਰੇ ਚੱਲ ਪਏ ਆਪਾਂ। ਉਹ ਤਾਂ ਬਾਹਲੇ ਦੁਕਾਨ ਤੇ ਜਾਣਾ ਸੀ, ਪਰ ਹੁਣ ਲੇਟ ਹੋ ਗਏ ਥੋੜਾ ਤੇ ਦੁਕਾਨ ਬੰਦ ਹੋ ਗਈ ਹੋਣੀ ਬਾਹਲੇ ਦੀ ਵੀ, ਕਿਉਂਕਿ ਹੁਣ ਮੇਰੇ ਹਿਸਾਬ ਨਾਲ ਜ਼ਿਆਦਾ ਨਹੀਂ ਕਹਿੰਦਾ ਤੇ ਕੋਈ ਸਾਢੇ ਕੁ ਨੌ ਹੋ ਗਏ ਹੋਣੇ ਹਨਾ, ਅੱਠ ਹੈ। ਕਿੱਥੇ ਆ ਜਾਣਾ ਹੀ? ਹਰਗੁਣ ਨੂੰ ਨਾ ਦਿਓ, ਹਰਗੁਣ ਨੂੰ ਨਾ ਦਿਓ ਜਲੇਬੀ, ਠੀਕ ਆ? ਹਰਗੁਣ ਨੂੰ ਨਾ ਦਿਓ। ਹੋ ਓਕੇ ਆ, ਛਾ ਦਿਆ। ਦਾਦਾ ਨੂੰ ਕਹਾ ਖਾ ਲਾ, ਕਹਿ ਦਾਦਾ ਖਾਓ।
ਆਵੇ ਖਾਣੀ।
ਹੂੰ ਖਾਓ।
ਆ ਹਾਂ, ਚਲਾ ਖਾ।
ਲੜੀ ਪੁਰਾਣੀਆਂ ਜੌਨਸਨ ਦੇ ਆਉਣੇ, ਜੌਨਸਨ ਸੰਨਿਆਸ ਲੈ ਗਿਆ। ਹੂੰ ਪੁੱਛ ਦਾਦਾ ਨੂੰ।
ਦਾਦਾ, ਦਾਦਾ, ਇੱਕ ਆ ਮੈਨੂੰ ਦੇ ਦੇ ਅੱਲਾ ਏ ਪਾਪੇ ਅੱਲਾ।
ਪਹਿਲਾਂ ਆਇਆ ਪਾਪੇ
ਪਾਪੇ ਅੱਲਾ।
ਮੈਂ ਨਹੀਂ ਲੈਣੀ।
ਲਿਆ। ਓਹੋ ਯਾਰ, ਇਹਨੂੰ ਸਰਪ੍ਰਾਈਜ਼ ਨਹੀਂ ਦੇਣਾ ਦਾਦਾ, ਇਹਨੂੰ ਸਰਪ੍ਰਾਈਜ਼ ਨਹੀਂ ਦੇਣਾ, ਹਰਗੁਣ ਨੂੰ ਸਰਪ੍ਰਾਈਜ਼ ਨਹੀਂ ਦੇਣਾ।
ਕਿਹੜਾ?
ਨਹੀਂ, ਇਹ ਕੀ ਹੋਏ ਹਰਗੁਣ? ਇਹ ਕੀ, ਇਹ ਕੀ ਆ?
ਲੈ। ਇਹ ਕੀ? ਮੈਨੂੰ ਦੱਸ ਤੇ ਦੇ, ਲੈ ਪਾ ਕੇ ਵੇਖੀਏ। ਮੰਮਾ ਨੂੰ ਕਹੋ ਪਾ ਦੋ ਮੈਨੂੰ ਹੁਣ।
ਥੋੜੇ ਦੇਰ ਪ੍ਰੈਕਟਿਸ ਜੀ ਕਰਦੇ ਹਨਾ ਪੈਂਦਾ ਪਤਾ।
ਮੰਮਾ ਨੂੰ ਕਹੋ ਪਾ ਕੇ ਤੇ ਦੱਸੋ ਮੈਨੂੰ।
ਬਾਕੀ ਤੇ ਜੱਚੋ ਇਹ ਲੋਕ ਹੱਸੇਗੇ।
ਇਹ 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 ਲੋਕ ਹੱਸਣਗੇ। ਦਾਦਾ ਹੀ ਦਾਦਾ ਨੂੰ ਪਹਿਲਾਂ ਪੁੱਛ ਲੈ ਵੀ ਕਿੰਨਾ ਟੇਸਟੀ ਹੈ।
ਤੇਲਤੀਆ
ਡਨ।
ਦਾਦਾ ਬੜੀ ਤੇਲਤੀ ਲੈ ਕੇ ਆਏ ਆ ਬਾਪਾ।
ਬਾਪਾ ਪਾ ਕੇ ਵੇਖੀਏ।
ਹਾਂ ਹਾਂ।
ਇਹ ਬੜੀ ਟੇਸਟੀ ਲੈ ਕੇ ਆਏ ਆ। ਲੈ ਹੁਣ।
ਇੱਧਰ ਹੋ ਹਰਗੁਣ।
ਨਹੀਂ ਖਾਣੀ।
ਕਿਉਂ?
ਕਿਉਂ ਨਹੀਂ ਖਾਂਦੀ?
ਕਿਉਂ ਨਹੀਂ ਖਾਣੀ? ਖਾ- ਕਿਉਂ ਨਹੀਂ ਖਾਣੀ ਵੀ?
ਖਾਈਦਾ ਵਾ, ਖਾ ਲਈਦਾ, ਕੋਈ ਗੱਲ ਨਹੀਂ।
ਖਾ ਖਾ ਲਾ ਜਾ ਲੈ ਖਾ ਲਾ। ਕਿਉਂ ਨਹੀਂ ਖਾਣੀ?
ਵੀਡੀਓ ਬਣਾਉਂਦੇ ਕਿ ਮੈਂ ਨਹੀਂ ਖਾਂਦੀ।
ਚੱਲ ਸਿੱਧੀ ਹੋ ਤੂੰ ਐਵੇਂ।
ਚੱਲ ਰਹਿਣ ਨਾ ਪਾ ਪਰਾਂਦਾ ਫਿਰ ਆ ਖਾਣ ਨੇੜੇ।
ਫਿਰ ਇਹਨੂੰ
ਕਿਉਂ ਨਹੀਂ ਖਾਣੀ? ਚੱਲ ਦੱਸ ਦੇ। ਆਏ ਓਏ, ਨੀ ਮੇਰਾ ਪੁੱਤ, ਇਹਦੇ ਪੁੱਤ ਨੂੰ ਜੱਚ ਗਿਆ ਹੀ ਓਏ, ਜੱਚ ਗਿਆ ਹੀ ਓਏ। ਆਏ
ਕਿੱਦਾਂ ਘੁਮਾਉਣਾ ਕਿਹੜੀ ਕਿੱਦਾਂ? ਸ਼ੀਸ਼ੇ 'ਚ ਵੇਖ, ਸ਼ੀਸ਼ੇ ਸ਼ੀਸ਼ੇ 'ਚ ਵੇਖ ਰਾਜੇ, ਸ਼ੀਸ਼ੇ 'ਚ, ਸ਼ੀਸ਼ੇ 'ਚ ਵੇਖ।
ਨਹੀਂ ਸੋਹਣਾ ਲੱਗ ਗਿਆ, ਸੋਹਣਾ ਲੱਗਾ ਈ।
ਸ਼ੀਸ਼ੇ 'ਚ ਵੇਖ, ਓਦਾਂ ਸਿਰ ਨਾ ਵਗਾਵੇ ਹਨਾ। ਅੱਜ ਤਰ੍ਹਾਂ ਬੈਠੀ ਸਾਹਮਣੇ।
ਹਾਂ, ਮੈਂ ਬਣਾ ਰਿਹਾ ਸੀਗਾ ਕਲਾਇੰਟ ਵਾਸਤੇ ਚਾਹ ਤੇ ਕੰਮ ਤੁਸੀਂ ਦੇਖ ਹੀ ਲਿਆ ਆ। ਬੜੀ ਮਾਲਕ ਦੀ ਮਿਹਰ ਹੈ ਤੇ ਧਾਰੀਵਾਲ ਸੋਹਣਾ ਹੈ ਕੰਮ, ਬੜੀ ਕਿਰਪਾ ਆ।
ਹੂੰ
ਨਾ ਆਂਦੀ ਮੱਛਰ ਵਾ ਇੱਥੇ।
ਢਿੱਡ ਢੁੱਡ ਚੈੱਕ ਕਰਨ ਡਿਆ ਡਾਕਟਰ, ਬੜਾ ਸਿਆਣਾ, ਬੜਾ ਡਿਪਲੋਮਾ ਕੀਤਾ ਡਾਕਟਰ ਸਾਹਿਬ। ਕਿੱਥੋਂ ਕਿੱਥੋਂ ਕੋਰਸ ਕੀਤਾ ਡਾਕਟਰ ਸਾਹਿਬ?
ਕੋਰਸ ਕਿੱਥੋਂ ਕੋਰਸ ਕੀਤਾ ਡਾਕਟਰ ਸਾਹਿਬ?
ਦੀਦੀ ਹੁਣ ਟੀਕਾ ਲਾਉਣਾ। ਮੈਂ ਕਿ ਨਾ
ਇਹਦੀ ਸੂਈ ਕਿੱਥੇ ਲੱਥ ਗਈ?
ਕੇ ਸੂਈ।
ਜੀ ਆ ਆਲੂ ਮੇਰੇ ਖਿਆਲ ਪਾਈਆ ਦਾ ਹੋਣਾ ਬੰਦੇ, ਅੱਧਾ ਕਿੱਲੋ ਦਾ ਭਾਅ ਆਖਣ ਡਿਆ। ਇਹ ਦੋ ਹੀ ਇਹਦੇ ਚੋਂ ਲੱਭੇ ਆ ਉੱਦਾਂ। ਅਜੇ ਅੱਗੇ ਚਲੋ ਵੇਖਦੇ ਆ ਵੀ ਫੋਲ ਫਲਾਈਆ ਕਰਕੇ। ਮੈਂ ਲੰਘਦਾ ਲੰਘਦਾ ਚੱਲਿਆ, ਮੈਂ ਕਿਹਾ ਮਹਾਰਾਜ ਦੇ ਦਰ ਤੇ ਨਤਮਸਤਕ ਹੋ ਜਾਈਏ, ਗੁਰਦੁਆਰਾ ਕੰਧ ਸਾਹਿਬ ਬਾਬੇ ਨਾਨਕ ਦੇ ਚਰਨਾਂ 'ਚ। ਇੱਥੇ ਦੂਰੋਂ ਹੀ ਬਾਹਰੋਂ ਨਮਸਕਾਰ ਕਰ ਲਈ ਆ ਜੀ। ਇੱਥੇ ਹੁਣ ਗੋਡ ਕੇ ਪੱਧਰਾ ਕਰਕੇ ਆਲੂ ਪੁੱਟ ਲਏ ਨਾ ਇੱਥੋਂ, ਤੇ ਇੱਥੇ ਗੰਢਿਆਂ ਮੈਂ ਕਿਹਾ ਇਹ 'ਚ ਭਿੰਡੀਆਂ ਹੁਣ ਬੀਜ ਦਿੰਦੇ ਆ। ਇਹਨਾਂ ਕੁ ਆਲੂ ਨਿਕਲੇ ਇਹਨਾਂ ਚੋਂ, ਕੁਝ ਹਲਦੀ ਨਿਕਲੀ। ਆਹ ਕੰਮ ਰਹਿੰਦਾ ਸੀ ਤੇ ਉਹ ਹੁਣ ਕਹਿੰਦੀ ਮੈਂ ਕਰਨਾ, ਮੈਂ ਕਿਹਾ ਕਰਦੇ। ਚੰਗਾ ਕੰਮ ਜਿਹੜਾ ਉਹ ਬੰਦੇ ਨੂੰ ਮੰਨ ਲੈਣਾ ਚਾਹੀਦਾ। ਮੇਰੇ ਵੱਸ ਦੀ ਨਹੀਂ ਗੱਲ, ਹੁਣ ਇਹਦਾ ਕੰਮ ਕੀਤਾ ਦਿਮਾਗ।
ਹਾਏ ਵੇ ਡਾਕਟਰ ਸਾਹਿਬ, ਬਹੁਤ ਦਰਦ ਹੋਣ ਡਈ ਆ, ਬਹੁਤ ਜ਼ਿਆਦਾ।
ਇੱਧਰ ਕਰੋ। ਇਹ ਸੁਬਹ ਸ਼ਾਮ ਖਾ ਲੂੰਗਾ, ਠੀਕ ਹੈ?
ਠੀਕ ਹੈ।
ਜਾਂ ਫਿਰ
ਕਿੰਨੇ ਪੈਸੇ ਡਾਕਟਰ ਸਾਹਿਬ?
ਦੋ ਪੱਚੀ ਹਜ਼ਾਰ ਵਾ।
ਤੂੰ ਕੀ ਆਨੀ ਮੈਨੂੰ?
ਤੂੰ ਮੈਨੂੰ ਰੋਜ਼ ਰੋਜ਼ ਮਾਰਦਾ ਹੀ ਹੁੰਦਾ।
ਝੂਠ ਨਾ ਬੋਲਿਆ ਕਰ।
ਉਦੋਂ ਤੂੰ ਹੀ ਮੈਨੂੰ ਮਾਰਿਆ ਜੇ।
ਝੂਠ ਬੜਾ ਬੋਲਦੀ, ਬੜਾ ਹੀ ਝੂਠ ਬੋਲਦੀ।
ਅੰਮ੍ਰਿਤਸਰ।
ਕੀ ਕਰਨ ਤੇ ਦਾਦੀ
ਆਏ ਹਾਏ ਦਾਦੀ, ਕੀ ਹੋ ਗਿਆ? ਚਿਮਲ ਚਿਮੜਾ ਚਾ ਹੋ ਗਿਆ ਵਾ।
ਕਹਿੰਦੀ ਚਿਮ ਚਿਮ ਜਿਹਾ ਹੋ ਗਿਆ। ਪਿਆਜ਼ ਛਿੱਲਣ ਡੇ ਆ, ਦਾਦੀ ਪੋਤੀ ਡਈਆਂ ਚਟਣੀ ਤਿਆਰ ਕਰਨ। ਹੁਣ ਮੈਨੂੰ ਆਰਡਰ ਮਿਲਿਆ ਵੀ ਇਹਨੂੰ ਅੰਦਰ ਲੈ ਜਾ ਮਿਕਸਚਰ ਨੂੰ ਤੇ ਇਹਦੇ ਨਾਲ ਅੰਦਰ ਜਾ ਕੇ ਪੀ ਲਾ। ਇਹ ਵੀਰ ਕੋ ਅਸੀਂ ਨਾ ਇੱਥੋਂ ਲੈਣ ਆਏ ਆ ਗੰਢਿਆਂ ਦਾ ਕਣ। ਇਹਨੇ ਸਭ ਵਰਾਇਟੀਆਂ ਰੱਖੀਆਂ, ਟਮਾਟਰ, ਮਿਰਚਾਂ, ਸ਼ਿਮਲਾ ਮਿਰਚ, ਕਾਲੀ ਮਿਰਚ, ਤੋਰੀਆਂ, ਜੋ ਵੀ ਟਮਾਟਰ ਟਮੂਟਰ, ਫੁੱਲ ਬੂਟੇ। ਇਹ ਬਿਲਕੁਲ ਆ ਫਾਟਕ ਦੇ ਨਾਲ ਹੀ ਆ। ਤੇ ਵੀਰ ਕਹਿੰਦਾ ਸੀ ਮੈਨੂੰ ਚਾਹੀਦਾ ਕਣ, ਮੈਂ ਕਿਹਾ ਚਲੋ ਲਾ ਲਾ ਬਈ। ਦੇਖੋ ਕੀ ਰੇਟ ਲਾਉਂਦਾ, ਹੁਣ ਪਤਾ ਲੱਗਦਾ। ਇਹ ਇਹ ਸਾਹਿਬ ਉਹਨਾਂ ਲੈਣਾ, ਮੈਂ ਨਾਲ ਵਿਚੋਲਾ ਹੀ ਆ, ਮੈਂ ਵਿਚੋਲਾ ਹੀ ਆ।
ਤੁਹਾਡੇ ਵਾਸਤੇ ਬਣਾਉਣੀ ਆ। ਕੱਲੀ ਤੁਸੀਂ ਗਏ ਨਾ, ਫਿਰ ਮੈਂ ਬਣਾ ਲਾ।
ਠੀਕ ਹੈ।
ਹੱਥ ਨਾ ਲਾ।
ਆਹ ਵੀ ਕੱਪੜਿਆਂ ਨੂੰ ਲਾਉਣ ਡਈ ਆ ਵੀ।
ਇਹ ਰੋਟੀ ਬਣਾਉਣ ਲਈ।
ਕਿਉਂ? ਤੁਹਾਡੇ ਵਾਸਤੇ ਬਣਾਉਣੀ ਆ।
ਵੈਰੀ ਗੁੱਡ, ਜਿੰਦਾ ਰਹਿ ਬੱਚਿਆ।
ਜਬਰ ਰੱਬੜ ਤਾਂ ਥੋੜੀ ਹੈ, ਇਹ ਤੇ ਕਲੇ ਵਾ।
ਚੱਲ ਠੀਕ ਹੈ ਫਿਰ, ਠੀਕ ਆ। ਸਭ ਟੀਕੇ ਲਾਉਣ ਨੂੰ ਤਿਆਰ ਆ।
ਡਾਕਟਰ ਸਾਹਿਬ, ਇਦਾਂ ਲਾ ਲਿਆ ਕਰ, ਇੰਜ ਧੌਣ ਤੇ ਲਾ ਲਿਆ ਕਰ, ਐਂ ਐਂ ਕਰਕੇ, ਹੈਂ, ਧੌਣ ਨੂੰ ਲਾ ਲਿਆ ਕਰ,
ਇਹ ਦਾਦੀ ਆ, ਤਰੀਕੇ ਦੱਸਦੀ ਆ ਡਾਕਟਰ ਸਾਹਿਬ।
ਏਦਾਂ ਕਰਕੇ ਲਾ ਲਿਆ ਕਰ ਡਾਕਟਰ ਸਾਹਿਬ, ਏਦਾਂ ਲਾ ਲਿਆ ਕਰ ਬਸ।
ਤੁਹਾਨੂੰ ਦੋ ਟਿੱਕੇ ਲੱਗਣੇ, ਮੈਂ ਤੇ ਦੋ ਟਿੱਕੇ।
ਸਰਿੰਜ ਲਈ ਫਿਰਦੀ, ਥਰਮਾਮੀਟਰ ਲਈ ਫਿਰਦੇ। ਹਾਏ, ਟੀਕੇ ਲਾਉਣ ਨੂੰ ਤਿਆਰ ਹੈ। ਓਏ ਰੱਬਾ, ਬਹੁਤ ਟੀਕੇ ਲਾਈ ਜਾਂਦੇ ਡਾਕਟਰ।
ਮੇਰਾ ਮੋਢਾ ਵੀ ਪੀੜ ਕਰਦਾ।
ਠੀਕ ਹੈ।
ਚੰਗਾ ਹੀ।
ਕੀ?
ਪੰਗੇ।
ਪੰਗਾ ਪੰਗਾ ਖਾਨਾ ਆਉਣ ਨਹੀਂ ਡਈ, ਇੱਦਾਂ ਬੋਲਿਆ ਸੀ ਸੱਚੀ।
ਇੱਥੇ ਇੱਕ ਫੋਟੋ ਰਹਿੰਦੀ ਸੀ, ਮੈਂ ਕਿਹਾ ਚੱਲ ਇਹ ਵੀ ਲਾ ਹੀ ਦੋ, ਐਵੇਂ ਪਈਆਂ ਸੀ, ਲੱਥੀਆਂ ਸੀ ਨਾ।
ਚਲੋ ਜੀ, ਵਧੀਆ ਹੋ ਗਈ।
ਹਾਂ,
ਹਾਂ, ਚੱਲ ਲਾਤੀ ਸਾਰੀ ਫੈਮਿਲੀ ਦੀ ਸਾਡੀ ਫੋਟੋ।
ਆ ਵੀ ਲਾਉਣੀ ਸੈਲਫ ਵਾਲੇ ਫਾਟਕ ਤੇ ਖੜੇ ਆ ਤੇ ਦਵਾਈ ਲੈਣ ਆਏ ਸੀ ਹਰਗੁਣ ਦੀ, ਤੇ ਫਾਟਕ ਬੰਦ ਹੀ ਰਹਿੰਦਾ। ਇੱਥੇ ਦਾਦੀ ਪੋਤੀ ਖਲੋਤੀਆਂ ਹੈਂ, ਉਧਰ ਪਰੇ ਗੈਸ ਸਿਲੰਡਰ ਵਾਲੇ ਖਲੋਤੇ ਆ। ਤੇ ਨਹਾਉਣ ਦਾਦੀ ਤੂੰ ਘੁੱਟਣ ਡਈ ਆ? ਹੈਂ, ਕੀ ਸੋਚਣ ਡਈ ਆ ਓਏ?
ਆਈਡੀਆ।
ਆਈਡੀਆ ਅੱਧੀ ਹੋ ਗਈ ਆ।
ਹਜੀ ਵੀਡੀਓ ਬਣਾਉਂਦੇ ਜੇ। ਚੱਲ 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 ਚੱਲ। ਮੈਂ ਤੇਰੀ ਮਾਂ ਵਾਂ, ਤੂੰ ਤੂੰ ਮੇਰੀ ਬੇਟੀ ਆ।
ਦਾਦੀ ਨੂੰ ਆਂਦੀ, ਮੈਂ ਤੇਰੀ ਮਾਂ, ਤੂੰ ਮੇਰੀ ਬੇਟੀ ਹੈ।
ਤੇਰੇ ਬਹੁਤ ਬਹੁਤ ਤੇਰੇ ਨੋ ਨੋ ਵੱਡੇ ਹੋ ਗਏ ਆ, ਕੱਟਣੇ ਪਏ ਨੇ।
ਰਹਿਣ ਦੇ, ਮੈਂ ਨੀ ਕਟਾਉਣੇ। ਉਹ ਕੁੱਚਾ।